ਇੱਕ ਤੁਹਾਨੂੰ ਹੋਰ ਬੜੀ ਮਜ਼ੇਦਾਰ ਗੱਲ ਦੱਸ ਦਿੰਦਾ। ਕਮਲਜੀਤ ਸਲੂਜਾ ਤੇ ਜਸਪਾਲ ਸਲੂਜਾ ਆਪਸ 'ਚ, ਕਮਲਜੀਤ ਸਲੂਜਾ ਭੂਆ ਦੀ ਕੁੜੀ ਹੈ ਔਰ ਜਸਪਾਲ ਸਿੰਘ ਮਾਮੇ ਦਾ ਮੁੰਡਾ, ਯਾਨੀ ਕਿ ਕਜ਼ਨ ਭੈਣ ਭਰਾ ਜਿਹਨੂੰ ਆਪਾਂ ਕਹਿੰਦੇ ਆ। ਇਹਨਾਂ ਨੇ ਆਪਣੀ ਜਵਾਨੀ ਜਦੋਂ 18 ਕੁ ਸਾਲ ਦੀ ਉਮਰ ਸੀ, ਉਦੋਂ ਹੀ ਵਿਆਹ ਕਰਾ ਲਿਆ ਸੀ। ਔਰ ਇਸ਼ਮੀਤ ਸਲੂਜਾ, ਜਿਹੜਾ ਇਸ਼ਮੀਤ ਸਿੰਘ ਹੈ, ਉਹ ਵੱਡਾ ਬੇਟਾ ਹੈ। ਤੇ ਇਹ ਐਕਚੁਅਲੀ ਹੀਰਾ ਸਿੰਘ ਤੇ ਬੱਗਾ ਵੀ ਆਪਸ 'ਚ ਸਾਰੇ ਭੈਣ ਭਰਾ ਹੀ ਲੱਗੇ, ਪਰ ਚਲੋ ਹੁਣ ਜੀਜਾ ਸਾਲਾ ਬਣ ਚੁੱਕੇ ਨੇ। ਸੋ ਇਹਨਾਂ ਦੇ ਇਸ਼ਮੀਤ ਸਿੰਘ ਦੀ ਨਾਲ ਵਿਆਹ ਹੋਇਆ ਸੀ ਸਿਲਪਿੰਦਰ ਕੌਰ ਲੜਕੀ ਦਾ ਅੰਮ੍ਰਿਤਸਰ ਤੋਂ। ਔਰ ਇਹਨਾਂ ਨੇ ਕੀ ਕੀਤਾ ਕਿ ਉਹਨੂੰ ਬਹੁਤ ਤਸੀਹੇ ਦੇ ਰਹੇ ਸੀ, ਤੰਗ ਕਰ ਰਹੇ ਸੀ, ਪਰੇਸ਼ਾਨ ਕਰ ਰਹੇ ਸੀ। ਔਰ ਉਸ ਲੜਕੀ ਨੇ ਇਹਨਾਂ ਦੇ ਖਿਲਾਫ ਕੰਪਲੇਂਟਸ ਕੀਤੀਆਂ ਸੀ। ਔਰ ਆਪਣੇ 23 ਤਰੀਕ ਨੂੰ ਹੀ ਨਾ ਸ਼ਾਮ ਨੂੰ ਉਹਨੂੰ ਸੱਦਿਆ ਗਿਆ ਸੀ, ਪੇਰੈਂਟਸ ਨੂੰ ਸੱਦਿਆ ਕਿ ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਆ, ਕਿ ਤੁਸੀਂ ਇੱਕ ਵਾਰੀ ਆ ਜਾਓ, ਹਫਤੇ 10 ਦਿਨ ਲਈ ਲੈ ਜਾਓ, ਗੱਲ ਕਰਕੇ ਫਿਰ ਇਹਨਾਂ ਨੂੰ ਛੱਡ ਦਿਆਂਗੇ, ਮਤਲਬ ਫਿਰ ਇੱਥੇ ਰਹਿ ਲਾਂਗੇ। ਸੋ ਬੇਟੀ ਨੇ ਆਪਣੇ ਸਿਰਫ ਜਿਹੜਾ ਕਿੱਟ ਬੈਗ ਹੁੰਦਾ, ਜਿਹਨੂੰ ਆਪਾਂ ਜਿਮ ਬੈਗ ਕਹਿੰਦੇ, ਉਹਦੇ 'ਚ ਆਪਣੇ ਜ਼ਰੂਰੀ ਦੋ ਤਿੰਨ ਸੂਟ ਪਾਏ ਤੇ ਜਿਹੜੇ ਉਹਦੀ ਆਪਣਾ ਪਰਸਨਲ ਪਰਸ ਸੀ, ਉਹਦੇ ਵਿੱਚ ਜਿਹੜੀ ਰੈਗੂਲਰ ਜੁਐਲਰੀ ਰੱਖਦੀ ਹੈ, ਪੈਸੇ ਸੀ 27,000 ਰੁਪਇਆ ਕੈਸ਼ ਔਰ ਕੁਝ ਹੋਰ ਆਈਟਮਾਂ ਸੀਗੀਆਂ। ਉਹ ਵਾਲੀਆਂ ਆਈਟਮਾਂ ਜਿਹੜੀਆਂ ਸੀ ਉਹ ਲੈ ਕੇ ਤੇ ਆ ਰਹੇ ਸੀ ਤੇ ਪਿੱਛੋਂ ਬੱਗੇ ਦਾ ਫੋਨ ਆਉਂਦਾ ਹੈ ਕਿ ਭਾਜੀ ਰੁਕੋ, ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ। ਸੋ ਕੌਨਫੀਡੈਂਸ ਲਿਆ ਜਾਂਦਾ ਹੈ ਤੇ ਲੜਕੀ ਦੇ ਫਾਦਰ, ਲੜਕੀ ਦੀ ਮਦਰ ਤੇ ਸਿਰਫ ਲੜਕੀ, ਤਿੰਨ ਜਾਣੇ ਹੁੰਦੇ ਨੇ। ਤੇ ਲੜਕੀ ਦੇ ਫਾਦਰ ਨੇ ਕਿਹਾ ਕਿ ਠੀਕ ਹੈ ਜੀ, ਰੁਕ ਜਾਂਦੇ ਹਾਂ। ਸੋ ਉਹ ਉਹਨਾਂ ਨੇ ਤੇ ਗੁਰਾਇਆ ਜਾਂ ਪਿੱਛੇ ਕਿਤੇ ਫਗਵਾੜਾ ਰੁਕਣ ਦੀ ਗੱਲ ਕੀਤੀ। ਉਹ ਕਹਿੰਦੇ ਕਿ ਚਲੋ ਇਸ ਤਰ੍ਹਾਂ ਕਰੋ, ਤੁਸੀਂ ਹਵੇਲੀ ਆ ਜਾਓ, ਉੱਥੇ ਉਨੀ ਦੇਰ ਅਸੀਂ ਕੁਛ ਰਿਫਰੈਸ਼ਮੈਂਟ ਲੈ ਲੈਂਦੇ ਹਾਂ ਤੇ ਆਪਾਂ ਉੱਥੇ ਕੰਮ ਕਰ ਲੈਂਦੇ ਹਾਂ। ਤੇ ਬੱਗਾ ਪਹਿਲਾਂ ਸਭ ਤੋਂ ਪਹਿਲਾਂ ਹਵੇਲੀ ਪਹੁੰਚਦਾ ਹੈ, ਜਾ ਕੇ ਲੜਕੀ ਨੂੰ, ਉਹਦੇ ਮਾਤਾ ਪਿਤਾ ਨੂੰ ਕਹਿੰਦਾ ਕਿ ਇੱਥੇ ਰਸ਼ ਜ਼ਿਆਦਾ, ਗੱਲ ਨਹੀਂ ਹੋਣੀ, ਆਪਾਂ ਤੰਦੂਰੀ ਬਾਈਟ ਬਹਿ ਜਾਂਦੇ ਹਾਂ। ਉਹ ਲੋਕ ਤੰਦੂਰੀ ਬਾਈਟ ਚਲੇ ਜਾਂਦੇ ਨੇ। ਉੱਥੇ ਬਹਿੰਦੇ ਆ ਸਾਰੀ ਪਿੱਛੋਂ 6-7 ਜਣੇ ਆ ਜਾਂਦੇ ਨੇ, ਇਹ ਜਿਨ੍ਹਾਂ ਦਾ ਨਾਂ ਲਿੱਤਾ। ਔਰ ਇਹ ਲੋਕ ਆਉਂਦਿਆਂ ਹੀ ਕੋਈ ਗੰਦ ਬੋਲਣਾ ਸ਼ੁਰੂ ਕਰ ਦਿੰਦੇ ਨੇ ਔਰ ਲੜਾਈ ਦੇ ਮੂਡ ਵਿੱਚ ਲੜਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਇਹ ਲੜਾਈ ਸ਼ੁਰੂ ਕਰ ਲੈਂਦੇ ਨੇ, ਉਹਦੇ ਦੌਰਾਨ ਇੱਕ ਦੂਜੇ ਨਾਲ ਇਸ਼ਾਰਾ ਕਰਕੇ ਜਿਹੜੀ ਕਮਲਜੀਤ ਕੌਰ ਹੈ, ਜਿਹੜੀ ਜਸਪਾਲ ਸਿੰਘ ਸਲੂਜੇ ਦੀ ਵਾਈਫ ਹੈ, ਐਕਚੁਅਲੀ ਭੂਆ ਦੀ ਕੁੜੀ ਹੈ, ਹੁਣ ਵਾਈਫ ਹੈ, ਤੇ ਉਹ ਕੀ ਕਰਦੀ ਹੈ ਕਿ ਲੜਕੀ ਦਾ ਪਰਸ ਉੱਥੋਂ ਖੋਹ ਲੈਂਦੀ ਹੈ। ਉਹਨਾਂ ਨੂੰ ਮਾਰ ਕੁਟਾਈ ਚ ਉਲਝਾ ਦਿੰਦੇ ਨੇ, ਉਧਰ ਉਹਦਾ ਪਰਸ ਖੋਹ ਲੈਂਦੀ ਹੈ। ਔਰ ਇਹਦੇ 'ਚ ਇਹ ਵੀ ਦੱਸ ਦਿੰਦਾ ਕਿ ਲੜਕੀ ਵਾਲੇ ਲਗਭਗ 1.5 ਘੰਟਾ ਇੰਤਜ਼ਾਰ ਕਰਦੇ ਇਹਨਾਂ ਦਾ। ਇਹ ਲੋਕ ਝੂਠ ਬੋਲਦੇ ਆ ਕਿ ਲੜਕੀ ਵਾਲੇ ਸਾਡਾ ਸਮਾਨ ਲੈ ਕੇ ਭੱਜੇ। ਮੈਨੂੰ ਇਹ ਲੱਗਦਾ ਕਿ ਜਦੋਂ ਲੜਕੀ ਵਾਲੇ ਇਹਨਾਂ ਦਾ 1.5 ਘੰਟਾ ਉੱਥੇ ਇੰਤਜ਼ਾਰ ਕਰ ਰਹੇ ਹੋਣਗੇ ਤੇ ਕਿਆ ਉਹ ਭੱਜਣਗੇ? ਉੱਥੇ ਵੀਡੀਓ ਫੁਟੇਜ, ਉੱਥੇ ਸਾਰਾ ਕੁਝ ਅਵੇਲੇਬਲ ਹੈ। ਸੋ ਇਹਨਾਂ ਨੇ ਆ ਕੇ ਉੱਥੇ ਮਾਰ ਕੁਟਾਈ ਕੀਤੀ, ਸਭ ਕੁਝ ਕੀਤਾ। ਫਿਰ ਇੱਥੇ ਇੱਕ ਬੜੀ ਅਫਸੋਸਜਨਕ ਗੱਲ ਸੁਣਾਉਣਾ ਕਿ ਜਦੋਂ ਕੰਪਲੇਂਟ ਦਿੱਤੀ ਗਈ, ਡੀਐਸਪੀ ਫਿਲੌਰ ਨੇ ਇੰਟਰਫੇਰੈਂਸ ਕੀਤੀ ਇਸ ਮਾਮਲੇ 'ਚ ਕਿ ਇਹਦੇ 'ਚ ਸਪੋਰਟ ਕੀਤੀ ਜਾਵੇ। ਹੁਣ ਡੀਐਸਪੀ ਫਿਲੌਰ ਨੂੰ ਵੀ ਪੁੱਛਿਆ ਜਾਣਾ ਚਾਹੀਦਾ ਵੀ ਤੇਰਾ ਕੀ ਇੰਟਰਸਟ ਸੀ ਸੱਜਣਾ, ਤੂੰ ਵਿੱਚ ਗੈਰ ਕਾਨੂੰਨੀ ਕੰਮ ਨੂੰ ਬੜਾਵਾ ਦੇਣ ਕਰਕੇ ਸਹੀ ਕੰਮ ਨਹੀਂ ਸੀ ਹੋਣ ਦੇ ਪਾ ਰਿਹਾ। ਸੋ ਐਨੀਵੇ, ਉਹਨਾਂ ਨੇ ਆਪਣਾ ਜ਼ੋਰ ਲਾਇਆ, ਅਸੀਂ ਸਾਰੇ ਸਬੂਤ ਦਿੱਤੇ, ਵੀਡੀਓ ਫੁਟੇਜ ਦਿੱਤੀਆਂ। ਸੋ ਸਦਰ ਥਾਣਾ ਪੁਲਿਸ FIR number 101 ਦਰਜ ਹੋਈ ਔਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੈ। ਔਰ ਜਦੋਂ ਬੀਤੇ ਕੱਲ ਅਸੀਂ ਰੇਡ ਮਾਰਨ ਗਏ ਸੀ ਲੁਧਿਆਣੇ, ਤੇ ਉਸ ਵੇਲੇ ਅਸੀਂ ਦੇਖਦੇ ਹਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਚੁੱਕਾ ਸੀ ਔਰ ਇਹਨਾਂ ਨੇ ਆਪਣਾ ਦੌੜ ਲਾ ਲਈ ਸੀ, ਪਹਿਲਾਂ ਹੀ ਭੱਜ ਗਏ ਸੀ। ਸੋ ਕੱਲ ਦਾ ਤਰੀਕ ਪੈਂਦੀ ਹੈ ਆਪਣੀ, ਰੱਬ ਭਲਾ ਕਰੇ, 16 ਦਸੰਬਰ। 16 ਦਸੰਬਰ ਨੂੰ ਅਸੀਂ ਇਹਨਾਂ ਲੋਕਾਂ ਨੂੰ ਕੋਲ ਗਏ ਹਾਂ ਰੇਡ ਮਾਰਨ। ਸਾਡੀ ਪੁਲਿਸ ਪਾਰਟੀ ਨਾਲ ਸੀ, 6-7 ਜਾਣੇ ਸੀ ਨਾਲ। ਸੋ ਇਹਨਾਂ ਨੇ ਜਾਣ ਤੋਂ ਪਹਿਲਾਂ ਹੀ, ਸਿਰਫ ਇਹਨਾਂ ਦਾ ਸਟਾਫ ਸੀ, ਇਹਨਾਂ ਦੀਆਂ ਦੋਨੋਂ ਸਰਦਾਰ ਜੀ ਟੋਇਜ਼ ਵਾਲੀ ਦੁਕਾਨ ਤੇ ਰੇਡ ਮਾਰੀ ਗਈ, ਸਲੂਜਾ ਸਟੋਰ ਤੇ ਰੇਡ ਮਾਰੀ ਗਈ ਔਰ ਰੇਡ ਮਾਰਨ ਤੋਂ ਬਾਅਦ ਇਹ ਲੋਕ ਉੱਥੋਂ ਗਾਇਬ ਹੋ ਗਏ। ਰੇਡ ਦੇ ਵਿੱਚ ਮੈਂ ਵੀ ਨਾਲ ਗਿਆ ਸੀ ਉਹਨਾਂ। ਉੱਥੋਂ ਫਿਰ ਅਸੀਂ ਇਹਨਾਂ ਦਾ ਇੱਕ ਸੁਪਰਵਾਈਜ਼ਰ ਹੈ ਮੁੰਡਾ ਰੋਹਿਤ, ਉਹਨੂੰ ਪੁਲਿਸ ਨੇ ਨਾਲ ਲਿਆ, ਭੀੜ ਤੋਂ ਥੋੜਾ ਦੂਰ ਲਿਆਂਦਾ। ਬੜੇ ਪਿਆਰ ਨਾਲ ਅਸੀਂ ਉਹਨੂੰ ਰੋਟੀ ਖਵਾਈ, ਗਜਰੇਲਾ ਵੀ ਖਵਾਇਆ ਔਰ ਉਹਨੂੰ ਇੱਕੋ ਗੱਲ ਕਹੀ ਕਿ ਅਸੀਂ ਤੈਨੂੰ ਕੁਝ ਨਹੀਂ ਕਹਿਣਾ, ਸਿਰਫ ਸਾਨੂੰ ਇੰਟੀਮੇਸ਼ਨ ਦੇ ਦੇ, ਕਿਉਂਕਿ ਉਹਦੇ ਸੰਪਰਕ 'ਚ ਹੈ ਤੇ ਬਾਕੀ ਵੀ ਜਿਹੜੇ ਇਹਨਾਂ ਦੇ ਸਟੋਰ ਤੇ 50 ਬੰਦੇ ਇਹਨਾਂ ਨੇ EMPLOYE ਰੱਖੇ ਨੇ ਔਰ ਜਿੱਥੋਂ ਤੱਕ ਸਾਨੂੰ ਪਤਾ ਲੱਗਾ, ਕਿਸੇ ਨੂੰ ਫੰਡਸ ਨਹੀਂ ਦਿੰਦੇ, ਸੈਲਰੀਜ਼ ਨਹੀਂ ਟਾਈਮ ਸਿਰ ਦਿੰਦੇ, ਕਿਉਂਕਿ ਸਟਾਫ ਕੋਲੋਂ ਬੜਾ ਕੁਝ ਸਾਹਮਣੇ ਆਇਆ। ESI PF ਨਹੀਂ ਕੱਟਦੇ, ਜਿਹੜਾ ਕਿ ਕੱਟਣਾ ਜ਼ਰੂਰੀ ਹੈ। ਔਰ ਵੀ ਇਹਨਾਂ ਦੀ ਜਿਹੜੀ ਬਿਲਿੰਗ ਹੈ, ਜੋ ਪਰਚੇਜ਼ਿੰਗ ਹੈ, ਇਹਨਾਂ ਦੇ ਵਪਾਰੀ ਬੈਠੇ ਸੀ। ਇੱਕ ਕਹਿੰਦਾ ਮੇਰਾ 50 ਲੱਖ ਦੇਣਾ, ਦਿੰਦੇ ਨਹੀਂ ਪਏ। ਇੱਕ ਕਹਿੰਦਾ ਮੈਂ 20 ਲੱਖ ਲੈਣਾ। ਇੱਕ ਸੂਰਤ ਤੋਂ ਆਇਆ ਸੀ, ਇੱਕ ਦਿੱਲੀੋਂ ਆਇਆ ਸੀ। ਉਹ ਚਲੋ ਇਹਨਾਂ ਦੀਆਂ ਪਰਸਨਲ ਇਸ਼ੂਜ਼ ਨੇ, ਸਾਨੂੰ ਉਹਦੇ ਨਾਲ ਤਅੱਲਕ ਨਹੀਂ, ਬਟ ਇੱਕ ਮੋਰਲ ਕਰੈਕਟਰ ਪਤਾ ਲੱਗਦਾ। ਸੋ ਉਸ ਤੋਂ ਬਾਅਦ ਇਹ ਫਰਾਰ ਹੋ ਗਏ ਲੋਕ, ਹੁਣ ਇਸ ਵੇਲੇ ਫਰਾਰ ਨੇ। ਔਰ ਮੇਰੇ ਬਾਰੇ ਤੁਸੀਂ ਜਾਣਦੇ ਹੋ, ਮੈਂ sunil mallan ਐਡਵੋਕੇਟ ਹਾਂ। ਇਸ ਕੇਸ ਦੀ ਲੜਕੀ ਵੱਲੋਂ, ਉਹਦੇ ਪੇਰੈਂਟਸ ਵੱਲੋਂ ਪੈਰਵਾਈ ਕਰ ਰਿਹਾ। ਔਰ ਇਸ ਤੋਂ ਇਲਾਵਾ ਵੀ ਜਿਹੜੀ ਲੜਕੀ ਵੱਲੋਂ ਇਲਜ਼ਾਮ ਲਾਏ ਗਏ ਨੇ, ਉਹਦੇ ਵਿੱਚ ਅਨਨੈਚੁਰਲ ਸੈਕਸ ਧਾਰਾ 377, rape 376, indecent representation of woman ਦੀ ਧਾਰਾ 3, 354 ਤੇ ਹੋਰ ਕਈ ਧਾਰਾਵਾਂ ਵਿੱਚ ਵੀ ਪਰਚੇ ਦਰਜ ਕਰਨ ਦੀਆਂ ਦਰਖਾਸਤਾਂ ਦਿੱਤੀਆਂ ਹੋਈਆਂ। ਔਰ ਇੱਕ ਹੋਰ ਮੈਂ ਇਧਰ ਗੱਲ ਦੱਸ ਦਿੰਦਾ ਕਿ ਇਹਨਾਂ ਲੋਕਾਂ ਨੇ ਉਸ ਬੇਟੀ ਦੀ ਆਈਡੀ ਦਾ ਗਲਤ ਇਸਤੇਮਾਲ ਕਰਕੇ, ਜਾਲੀ ਸਾਈਨ ਕਰਕੇ ਕੁਝ ਖਾਤੇ ਖੋਲ੍ਹੇ, ਕੁਝ ਕ੍ਰੈਡਿਟ ਕਾਰਡ ਵੀ ਲਏ ਨੇ। ਉਹਨਾਂ ਦੀ ਤਫਤੀਸ਼ ਜਾਰੀ ਹੈ, ਐਂਟਰੀਜ਼ ਘੋਖੀਆਂ ਜਾਣਗੀਆਂ। ਇਸ ਤੋਂ ਇਲਾਵਾ ਹੋਰ ਵੀ ਕਈ ਕੁਝ ਤੁਹਾਨੂੰ ਦੱਸ ਦਿੰਦਾ ਕਿ ਬੇਟੀ ਦੀ ਈਮੇਲ ਆਈਡੀ ਤੇ ਕਈ ਹੋਰ ਆਈਡੀਜ਼ ਦਾ ਅਸੈਸ ਵੀ ਜਸਪਾਲ ਸਿੰਘ ਸਲੂਜਾ ਨੇ ਆਪਣੇ ਮੋਬਾਈਲ ਨੰਬਰ ਤੇ ਆਪਣੀ ਈਮੇਲ ਆਈਡੀ ਤੇ ਕੀਤਾ ਸੀ। ਸੋ ਬਹੁਤ ਜਲਦੀ ਇਹ ਖੁਲਾਸੇ ਹੋਣਗੇ। ਇੱਕ FIR ਤੋਂ ਭੱਜ ਲੈਣ, ਅਲਟੀਮੇਟਲੀ ਜ਼ਮਾਨਤ ਲੈਣੀ ਪੈਣੀ ਹੈ। ਮੈਨੂੰ ਪਤਾ ਇਹਨਾਂ ਨੇ ਮੰਡੇ ਜਾਂ ਟਿਊਜ਼ਡੇ ਜ਼ਮਾਨਤ ਲਾਉਣੀ ਹੈ। ਸੋ ਅਸੀਂ ਰੈਡੀ ਹਾਂ, ਜਦੋਂ ਵੀ ਸਾਨੂੰ ਨੋਟਿਸ ਆਏਗਾ ਉਦੋਂ ਅਸੀਂ ਜ਼ਰੂਰ ਪਹੁੰਚਾਂਗੇ ਉੱਥੇ ਔਰ ਜੋ ਵੀ ਸੱਚ ਹੈ ਉਹ ਦੱਸਾਂਗੇ। ਔਰ ਇਹਦੇ 'ਚ ਵੀ ਜਿਹੜੀ ਆਲਰੇਡੀ FIR ਦਰਜ ਹੋਈ ਹੈ, ਇਹਦੇ 'ਚ ਵੀ ਕੁਝ ਵਾਧਾ ਜੁਰਮ ਹੋਣਾ ਹੈ।
ਇਹਦੇ 'ਚ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੇ ਇਹਨਾਂ ਲੋਕਾਂ ਨੇ ਉਹਦਾ ਪਰਸ, ਜੋ ਕਿ ਵੀਡੀਓ ਰਿਕਾਰਡਿੰਗ 'ਚ ਆਲਰੇਡੀ ਆ ਚੁੱਕਾ ਹੈ, ਇਹਨਾਂ ਨੇ ਮੰਨ ਲਓ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਧਾਰਾ 201 ਦਾ ਵਾਧਾ ਹੋਏਗਾ। ਜੇ ਇਹਨਾਂ ਨੇ ਉਹਨੂੰ ਕਿਸੇ ਹੋਰ ਨੂੰ ਦੇਣ ਦੀ, ਉਹਦਾ ਸਮਾਨ ਵੇਚਣ ਦੀ ਕੋਸ਼ਿਸ਼ ਕੀਤੀ ਕਿਸੇ ਸੁਨਿਆਰੇ ਨੂੰ ਵੀ, ਤਾਂ ਵੀ ਇਹਨਾਂ ਦੇ ਉੱਤੇ ਧਾਰਾ 109 'ਚ ਉਹਨਾਂ ਬੰਦਿਆਂ ਨੂੰ ਨਾਮਜ਼ਦ ਕੀਤਾ ਜਾਏਗਾ। 120 ਬੀ 'ਚ ਕ੍ਰਾਈਮ 'ਚ ਸਪੋਰਟ ਕਰਨ ਦੇ ਸ਼ਾਮਲ ਉਹਨਾਂ ਦਾ ਨਾਮ ਵਿੱਚ ਆਏਗਾ। ਜਿਸ ਵੀ ਕਿਸੇ ਨੇ ਦੋਸ਼ੀ ਨੂੰ, ਇਹਨਾਂ ਦੋਸ਼ੀਆਂ ਨੂੰ ਚੋਰੀ ਦੇ ਤੇ ਜਿਹੜੀ ਵੀ FIR, ਉਹਦੇ ਦੋਸ਼ੀਆਂ ਨੂੰ ਲੁਕਾਉਣ ਦੀ, ਸ਼ੈਲਟਰ ਦੇਣ ਦੀ ਕੋਸ਼ਿਸ਼ ਕੀਤੀ, ਪਤਾ ਲੱਗ ਜਾਣਾ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ। ਕਿਉਂਕਿ ਹੁਣ ਇਹਨਾਂ ਦੇ ਕਾਊਂਟਡਾਊਨ ਸ਼ੁਰੂ ਹੈ। ਇਹਨਾਂ ਦੀਆਂ ਜਿੰਨੀਆਂ ਵੀ ਗੰਦੀਆਂ ਹਰਕਤਾਂ ਔਨ ਰਿਕਾਰਡ ਨੇ, ਅੰਡਰ ਇਨਵੈਸਟੀਗੇਸ਼ਨ ਨੇ, ਔਰ ਇਹਦੇ 'ਚ ਕਈ ਵਪਾਰੀ ਵੀ ਇਨਵੋਲਵ ਨੇ ਜਿਹੜੇ ਇਹਨਾਂ ਦੇ ਕੁਝ ਕ੍ਰਾਈਮ ਚੱਲਦੇ ਆ, ਉਹਨਾਂ ਵਪਾਰੀਆਂ ਦੀ ਵੀ ਘੋਖ ਹੋਏਗੀ ਔਰ ਬਹੁਤ ਜਲਦੀ ਤੁਹਾਡੇ ਸਾਹਮਣੇ ਖੁਲਾਸੇ ਆਉਣਗੇ। ਔਰ ਦੇਖਦੇ ਚਲੋ ਵੀ ਇੱਕ ਘਟੀਆ ਲੋਕ ਆਪਣੀ ਬੇਟੀ ਦੇ ਨਾਲ ਕਿੱਦਾਂ ਦੀਆਂ ਅਸ਼ਲੀਲ ਹਰਕਤਾਂ ਕਰ ਸਕਦੇ ਨੇ, ਕਿਸ ਤਰ੍ਹਾਂ ਇਹਨਾਂ ਦੇ ਖਿਲਾਫ ਕੀ ਕੀ ਕਾਰਵਾਈ ਹੈ। ਮੈਂ ਲੁਧਿਆਣਾ ਨੂੰ, ਪੰਜਾਬ ਨੂੰ, ਪੂਰੇ NRI ਭੈਣ ਭਰਾਵਾਂ ਨੂੰ ਟਾਈਮ ਟੂ ਟਾਈਮ ਗਾਈਡ ਕਰਦਾ ਰਵਾਂਗਾ, ਦੱਸਦਾ ਰਵਾਂਗਾ ਇਸ ਕੇਸ ਦਾ ਅਪਡੇਟ, ਔਰ ਤੁਹਾਨੂੰ ਇੰਨੀ ਕੁ ਡਿਟੇਲ ਦੱਸਾਂਗੇ, ਤੁਸੀਂ ਵੀ ਸੋਚੋਗੇ ਕਿ ਇਹ ਸੱਚੀ ਮੁੱਚੀ ਅੱਜ ਦੁਨੀਆ ਅੱਜ ਵੀ ਇਸ ਥਾਂ ਤੇ ਵਸੀ ਹੋਈ ਹੈ, ਅੱਜ ਵੀ ਇਹੋ ਜਿਹੀਆਂ ਘਟੀਆ ਔਰ ਗੰਦੀਆਂ ਹਰਕਤਾਂ ਹੁੰਦੀਆਂ ਨੇ। ਸੋ ਬੜੇ ਹੈਵੀ ਹਾਰਟ ਨਾਲ। ਅੱਛਾ, ਮੈਨੂੰ ਕਿਸੇ ਪੱਤਰਕਾਰ ਨੇ ਵੀ ਸਵਾਲ ਪੁੱਛਿਆ ਕਿ ਜੀ ਜੇ ਇਹਨਾਂ ਨੇ ਕੋਈ ਬਿੱਲ ਬਣਾ ਕੇ ਸ਼ੋਅ ਕਰਤਾ, ਫਲਾਣਾ ਕਰਤਾ, ਜੇ ਕੋਈ ਇਹੋ ਜਿਹੀ ਵੀ ਕਾਰਵਾਈ ਹੁੰਦੀ ਹੈ ਤੇ ਧਾਰਾ 467, 68, 71, 120 ਬੀ ਔਰ ਵੀ ਕਈ ਧਾਰਾਂ ਦੀ ਐਡੀਸ਼ਨ ਹੋ ਸਕਦੀ ਹੈ ਇਹਦੇ 'ਚ। ਸੋ ਮੇਰੀ ਜਨਤਾ ਨੂੰ, ਜਿਹੜੇ ਉਹਨਾਂ ਦੇ ਖੈਰ ਖਵਾਹ ਦੇਖ ਰਹੇ ਨੇ ਪ੍ਰੋਗਰਾਮ, ਉਹ ਆਪ ਵੀ ਦੇਖ ਰਹੇ ਨੇ ਪ੍ਰੋਗਰਾਮ ਨੂੰ, ਮੈਨੂੰ ਪਤਾ, ਔਰ ਉਹਨਾਂ ਨੂੰ ਵੀ ਅਗਾਹ ਕਰਦੇ ਹਾਂ ਕਿ ਇਸ ਤੋਂ ਅੱਗੇ ਕੋਈ ਗਲਤ ਹਰਕਤ ਕੀਤੀ ਤੇ ਸ਼ਾਇਦ ਬਹੁਤ ਮਾੜੀ ਹੋਏਗੀ। ਇਹ ਵੀ ਤੁਹਾਨੂੰ ਦੱਸ ਦੇਣਾ ਕਿ ਇਹਨਾਂ ਦੇ ਨਾਲ ਪਹਿਲਾਂ ਸੌਫਟ ਕਾਰਨਰ ਤੇ ਅਪਰੋਚ ਹੋਈ ਸੀ ਔਰ ਇਹਨਾਂ ਦੇ ਵਕੀਲ ਸਾਹਿਬ ਨੇ ਮੈਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਮੈਂ ਉਹਨਾਂ ਨੂੰ welcome ਕੀਤਾ ਸੀ। ਮੈਂ ਕਿਹਾ ਅਲਟੀਮੇਟਲੀ ਗੱਲ ਟੇਬਲ ਤੇ ਮੁੱਕਣੀ ਹੈ, ਦੱਸੋ ਇਹ ਚਾਹੁੰਦੇ ਕੀ ਨੇ। ਸੋ ਇਹ ਐਕਚੁਅਲੀ ਕੀ ਕਰ ਰਹੇ ਸੀ? ਸ਼ੈਤਾਨੀਆਂ ਕਰ ਰਹੇ ਸੀ ਵੀ ਸੋਚ ਕੇ ਵੀ ਸ਼ਾਇਦ ਅਸੀਂ ਕੋਈ ਕੇਸ ਪਹਿਲਾਂ ਪਾ ਦਈਏ ਤੇ ਸਾਡਾ ਬਚਾਅ ਹੋ ਜਾਏਗਾ, ਸਾਡੇ ਤੇ FIR ਨਹੀਂ ਹੋਏਗੀ। ਪਰ ਇਹਨਾਂ ਨੂੰ ਸ਼ਾਇਦ ਮੂਰਖ ਨੂੰ ਪਤਾ ਨਹੀਂ ਸੀ ਕਿ ਚੋਰੀ ਕਰਨ ਦੀ ਸਜ਼ਾ ਮਿਲਦੀ ਮਿਲਦੀ ਹੈ। ਔਰ ਫਿਲਹਾਲ ਇਹ ਸਜ਼ਾ ਜਿਹੜੀ ਹੈ 3 ਸਾਲ ਪਲੱਸ ਫਾਈਨ ਹੈ। ਬਟ ਇਹ ਮੇਰਾ ਵਾਅਦਾ ਹੈ, ਕਿਉਂਕਿ ਇਹਦੇ 'ਚ ਇੱਕ ਧਾਰਾ ਲੱਗਣ 'ਚ ਥੋੜ੍ਹੀ ਜਿਹੀ ਕਮਜ਼ੋਰੀ ਰਹਿ ਗਈ, ਉਹਦੀ ਧਾਰਾ addition of charges, addition of accused the application ਬਹੁਤ ਜਲਦੀ ਜਾ ਰਹੀ ਹੈ। ਔਰ ਇਹਦੇ ਨਾਲ ਇਹਨਾਂ ਦੀਆਂ ਜਿੰਨੀਆਂ ਵੀ ਪ੍ਰਾਪਰਟੀਆਂ ਨੇ, ਬੈਂਕ ਅਕਾਊਂਟਸ ਨੇ, ਵਾਚੇ ਜਾਣਗੇ, ਲੋੜ ਪਈ ਤੇ ਸੀਲ ਵੀ ਕਰਾਏ ਜਾਣਗੇ। ਸੋ ਇਹਨਾਂ ਦੇ ਘਰੇ ਲੋਕਰ ਵੀ ਹੈ, ਉਹ ਵੀ ਸਾਨੂੰ ਪਤਾ ਹੈ, ਬਹੁਤ ਕੁਝ ਪਤਾ ਹੈ। ਸੋ ਆਉਣ ਦਿਓ ਸਮਾਂ, ਸਭ ਕੁਝ ਤੁਹਾਨੂੰ ਦੱਸਾਂਗੇ, ਜਨਤਾ ਦੇ ਸਾਹਮਣੇ ਪੱਖ ਲਿਆਵਾਂਗੇ। ਔਰ ਬਾਕੀ ਇੱਕ ਗੱਲ ਦੱਸ ਦਿੰਦਾ।
ਜਿਹੜੇ ਵੀ ਕੁਝ ਗਲਤ ਲੋਕ ਕਮੈਂਟਾਂ 'ਚ ਗਾਲਾਂ ਲਿਖਦੇ ਨੇ, ਬਚ ਕੇ ਰਹਿਣਾ, ਪਰਚਾ ਕਰਾਊਂਗਾ। ਆਪਣੀ ਗੱਲ ਲਿਖੋ, ਆਪਣੀ ਗੱਲ ਦੱਸੋ। ਤੁਹਾਨੂੰ ਇਹ ਗੱਲ ਝੂਠੀ ਲੱਗਦੀ ਹੈ ਤਾਂ ਲਿਖੋ, ਸੱਚੀ ਲੱਗਦੀ ਤਾਂ ਲਿਖੋ, ਬਟ ਜੇ ਕਿਸੇ ਨੇ ਗੰਦੀ ਗੱਲ ਲਿਖੀ ਜਾਂ ਕੋਈ ਬਕਵਾਸ ਲਿਖਣ ਦੀ ਕੋਸ਼ਿਸ਼ ਕੀਤੀ, ਯਾਦ ਰੱਖਣਾ, ਆਈਡੀ ਤੁਸੀਂ ਫੇਕ ਬਣਾਈ ਹੈ, ਪਰ ਜਿਹੜੀ ਡਿਵਾਈਸ ਤੋਂ ਪਾਈ ਹੈ ਨਾ, ਉਹ ਫੇਕ ਨਹੀਂ ਹੋ ਸਕਦੀ। ਉੱਥੋਂ ਤੁਹਾਡਾ ਆਈਪੀ ਨੰਬਰ, ਉੱਥੋਂ ਤੁਹਾਡਾ ਫੋਨ ਨੰਬਰ, ਉੱਥੋਂ ਤੁਹਾਡਾ ਸਭ ਕੁਝ ਟਰੇਕ ਕਰਾ ਕੇ ਪਰਚਾ ਕਰਾਊਂਗਾ। ਸੋ ਮਰਿਆਦਾ 'ਚ ਰਹੋ, ਸਿਸਟਮੈਟਿਕ ਚੱਲੋ, ਚੰਗੇ ਕੰਮ ਕਰੋ ਔਰ ਇੱਦਾਂ ਬਦਨਾਮੀ ਤੋਂ ਬਚੋ। ਘਟੀਆ ਕੰਮ ਕਰਨ ਵਾਲੇ ਦੀ ਹਾਲਾਤ ਕੀ ਹੋ ਰਹੇ ਨੇ? ਅੱਜ ਦੁਕਾਨਾਂ ਤੋਂ ਭੱਜੇ ਨੇ, ਘਰੋਂ ਭੱਜੇ ਨੇ, ਪਤਾ ਨਹੀਂ ਕਿੱਥੇ ਲੁੱਕ ਕੇ ਰਹਿ ਰਹੇ ਹੋਣਗੇ। ਸੋ ਜਿੱਥੇ ਮਰਜ਼ੀ ਲੁਕ ਜਾਣ, ਕਾਨੂੰਨ ਦੇ ਹੱਥ ਬੜੇ ਲੰਬੇ ਆ, ਚੂਹਾ ਜਿਹੜੀ ਮਰਜ਼ੀ ਖੁੱਡ 'ਚ ਵੜ ਜੇ, ਵਾਅਦਾ ਕਰਦਾ ਆਪ ਆਏਗਾ ਕਿ ਮੈਨੂੰ ਫੜ ਲਓ। ਪਰਸ ਚੋਰੀ ਕਰਨ ਦੇ ਮਾਮਲੇ 'ਚ ਲੁਧਿਆਣਾ ਦੀਆਂ ਦੋ ਨਾਮੀ ਪਾਰਟੀਆਂ, ਸਰਦਾਰ ਜੀ ਟੁਆਇਜ਼ ਤੇ ਸਲੂਜਾ ਸਟੋਰ, ਜਿਹੜਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੈ, ਉਹਨਾਂ ਦੇ ਉੱਤੇ ਚੋਰੀ ਦਾ ਪਰਚਾ ਦਰਜ ਕੀਤਾ ਗਿਆ ਫਗਵਾੜਾ ਪੁਲਿਸ ਵੱਲੋਂ। ਕਪੂਰਥਲਾ ਡਿਸਟ੍ਰਿਕਟ 'ਚ ਆਉਂਦੀ ਹੈ। ਫਗਵਾੜਾ ਪੁਲਿਸ ਨੇ ਤੰਦੂਰੀ ਬਾਈਟ ਦੇ ਉੱਤੇ ਇੱਕ ਐਪੀਸੋਡ ਹੋਇਆ ਸੀ, ਜਿਹਦੇ ਵਿੱਚ ਪਹਿਲਾਂ ਤੁਹਾਨੂੰ ਮੈਂ ਦੋਸ਼ੀਆਂ ਦੇ ਨਾਮ ਦੱਸ ਦਿੰਦਾ। ਜਸਪਾਲ ਸਿੰਘ ਸਲੂਜਾ, ਜੋ ਕਿ ਸਲੂਜਾ ਸਟੋਰ ਦਾ ਮਾਲਕ ਹੈ, ਉਹਦੀ ਵਾਈਫ ਕਮਲਜੀਤ ਕੌਰ ਸਲੂਜਾ, ਸਲੂਜਾ ਸਟੋਰ, ਬੇਬੇ ਨਾਨਕੀ ਗੁਰਦੁਆਰਾ ਸ਼ਾਇਦ, ਘੁਮਾਰ ਮੰਡੀ ਲੁਧਿਆਣਾ। ਉਹਨਾਂ ਦਾ ਬੇਟਾ ਇਸ਼ਮੀਤ ਸਿੰਘ, ਸਲੂਜਾ ਸਟੋਰ ਵਾਲਿਆਂ ਦੇ ਮਾਲਕ ਦਾ ਬੇਟਾ। ਉਸ ਤੋਂ ਬਾਅਦ ਬੱਗਾ, ਸਰਦਾਰ ਜੀ ਟੋਇਜ਼ ਵਾਲਿਆਂ ਦਾ ਮਾਲਕ, ਹੀਰਾ ਸਿੰਘ ਜਿੰਮੀ, ਜਿਹੜਾ ਕਿ ਸਰਦਾਰ ਜੀ ਟੋਇਜ਼ ਤੇ ਦੂਸਰਾ ਬੰਦਾ ਨਾਲ ਬੈਠਦਾ, ਸੁਖਲੀਨ ਸਿੰਘ, ਜਿਹੜਾ ਕਿ ਸਰਦਾਰ ਜੀ ਟੋਇਜ਼ ਵਾਲਿਆਂ ਦਾ, ਸਰਦਾਰ ਜੀ ਟੋਇਜ਼ ਦੀਆਂ ਦੋ ਦੁਕਾਨਾਂ ਨੇ ਉੱਥੇ, ਇੱਕ ਹੈਗੀ ਹੈ ਕੁਮਾਰ ਮੰਡੀ 'ਚ, ਦੂਜੀ ਹੈਗੀ ਹੈ ਕੈਂਪ, ਜਵਾਹਰ ਕੈਂਪ 'ਚ। ਸੋ ਬਾਕੀ 8 ਤੋਂ 10 ਨਾਮਾਲੂਮ ਵਿਅਕਤੀ। ਇਹਨਾਂ ਦੇ ਉੱਤੇ ਇਲਜ਼ਾਮ ਕੀ ਹੈ ਕਿ ਇਹਨਾਂ ਲੋਕਾਂ ਨੇ ਜਦੋਂ 23 ਅਕਤੂਬਰ ਦੀ ਰਾਤ ਦਾ ਵੇਲਾ ਸੀ, 23 ਅਕਤੂਬਰ ਵਾਲੇ ਦਿਨ ਇਹਨਾਂ ਨੇ ਰਾਤ ਦੇ ਕੋਈ 6:30 7 ਵਜੇ, ਐਕਚੁਅਲੀ ਡਕੈਤੀ ਪੈਂਦੀ ਇਹਨੂੰ, ਲੁੱਟ ਖੋਹ ਕਹਿੰਦੇ ਨੇ, ਲੁੱਟ ਖੋਹ ਕੀਤੀ ਹੈ। 379 ਬੀਚ ਕਵਰ ਹੁੰਦੀ ਹੈ। ਸੋ ਇਹਨਾਂ ਨੇ ਉੱਥੇ ਕੁਝ ਖਾਣ ਪੀਣ ਗਏ ਸੀ ਤੇ ਉੱਥੋਂ ਇੱਕ ਪਰਸ ਚੋਰੀ ਕੀਤਾ, ਜਿਹੜਾ ਕਿ ਵੀਡੀਓ ਰਿਕਾਰਡਿੰਗ 'ਚ ਆਇਆ, ਔਰ ਪਲੱਸ ਉੱਥੇ ਫਿਰ ਇਹਨਾਂ ਨੇ ਮਾਰਕੁੱਟ ਵੀ ਕੀਤੀ ਔਰ ਜੋ ਵੀ ਇੱਕ ਘਟੀਆ ਲੋਕ ਕਰ ਸਕਦੇ ਨੇ, ਇਹਨਾਂ ਨੇ ਉਹ ਹਰਕਤਾਂ ਕੀਤੀਆਂ। ਇੱਕ ਵੀਰ ਦੀ ਪੱਗ ਵੀ ਲਾਹੀ ਇਹਨਾਂ ਨੇ। ਸੋ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੋਈਆਂ, ਉਹਦੇ ਤੇ ਕੰਪਲੇਂਟ ਦਿੱਤੀ ਗਈ। ਕੰਪਲੇਂਟ ਦੇਣ ਤੋਂ ਬਾਅਦ ਇਹਨਾਂ ਨੂੰ ਪੁਲਿਸ ਨੇ ਬਹੁਤ ਵਾਰ ਸੱਦਿਆ, ਪਰ ਇਹ ਲੋਕ ਉੱਥੇ ਹਾਜ਼ਰ ਨਹੀਂ ਹੋਏ।
ਜਦੋਂ ਇਹਨਾਂ ਨੂੰ ਸੱਦਿਆ, ਇਹ ਲੋਕ ਨਹੀਂ ਹਾਜ਼ਰ ਹੋਏ ਤੇ ਪੁਲਿਸ ਨੇ ਫਿਰ ਆਪਣੀ ਕਾਰਵਾਈ ਕਰਦੇ ਹੋਏ ਲਗਭਗ 1.75 ਮਹੀਨਿਆਂ ਬਾਅਦ FIR number 101 ਥਾਣਾ ਕਪੂਰਥਲਾ ਔਰ 14/12/2023 ਨੂੰ ਰਾਤ ਦੇ 22:39 ਮਿੰਟ ਤੇ FIR ਦਰਜ ਕੀਤੀ ਸੀ। ਧਾਰਾ 323 ਮਾਰਕੁੱਟ ਕਰਨ ਦੀ, 355, 379 ਚੋਰੀ ਕਰਨ ਦੀ, 506 ਧਮਕਾਉਣ ਦੀ ਤੇ ਧਾਰਾ 34 ਕਾਮਨ ਇੰਟੈਂਸ਼ਨ, ਸਭ ਦੀ ਜਦੋਂ ਇੱਕੋ ਇੰਟੈਂਸ਼ਨ ਹੋਵੇ, 120 ਬੀ ਜਾਂ 34 ਲੱਗ ਜੇ, ਇੱਕ ਚੀਜ਼ ਹੁੰਦੀ ਹੈ। ਸੋ ਕੀਤਾ ਕੀ ਇਹਨਾਂ ਨੇ ਕਿ ਉਦਣ ਰਾਤ ਨੂੰ ਲਗਭਗ 6:30 7 ਵਜੇ ਇਹ ਲੋਕ ਗਏ ਨੇ ਔਰ ਜਾ ਕੇ ਮੁੱਦਾ ਪੂਰਾ ਕੀ ਹੈ ਕਿ ਪਰਚਾ ਦਰਜ ਕਿਹਨੇ ਕਰਾਇਆ, ਸਾਰੇ ਜਨਤਾ ਇਹ ਜਾਣਨਾ ਚਾਹੁੰਦੀ ਹੋਏਗੀ। ਇਹਨਾਂ ਦੇ ਜਿਹੜਾ ਜਸਪਾਲ ਸਿੰਘ ਹੈ, ਜਿਹੜਾ ਜਸਪਾਲ ਸਿੰਘ ਸਲੂਜਾ, ਸਲੂਜਾ ਸਟੋਰ ਦਾ ਮਾਲਕ ਹੈ, ਉਹਦੀ ਉਹ ਦੁਕਾਨ ਉੱਥੇ ਰੈਂਟ ਤੇ ਹੈਗੀ ਹੈ। ਸੋ ਇਸੇ ਨਾਲ ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਭ ਦਾ, ਆਪਣਾ ਸੁਨੀਲ ਮੱਲਨ ਐਡਵੋਕੇਟ ਚੰਡੀਗੜ੍ਹ ਤੋਂ ਲਾਈਵ ਤੁਹਾਡੇ ਨਾਲ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫੇਰ ਦੱਸ ਰਿਹਾ, FIR number 101 ਥਾਣਾ ਫਗਵਾੜਾ ਕਪੂਰਥਲਾ, ਥਾਣਾ ਸਦਰ ਡਿਸਟ੍ਰਿਕਟ ਕਪੂਰਥਲਾ 'ਚ FIR ਦਰਜ ਹੋਈ। ਪਰਿਵਾਰ ਸਲੂਜਾ ਸਟੋਰ ਘੁਮਾਰ ਮੰਡੀ ਲੁਧਿਆਣਾ, ਦੂਜੇ ਸਰਦਾਰ ਜੀ ਟੋਇਜ਼ ਘੁਮਾਰ ਮੰਡੀ ਤੇ ਕੈਂਪ, ਜਵਾਹਰ ਕੈਂਪ ਜਿਹਨੂੰ ਕਹਿੰਦੇ ਹੋ, ਜਵਾਹਰ ਕੈਂਪ ਲੁਧਿਆਣਾ। ਇਹਨਾਂ ਪਰਿਵਾਰਾਂ ਦੇ ਖਿਲਾਫ ਚੋਰੀ, ਧਮਕੀਆਂ, ਮਾਰ ਕੁਟਾਈ ਤੇ ਹੋਰ ਧਾਰਾਵਾਂ ਵਿੱਚ ਪਰਚਾ ਦਰਜ ਹੈ। ਕਈਆਂ 'ਚ ਹਲੇ ਹੋਰ ਪੈਂਡਿੰਗ ਹੈ, ਉਹ ਬਹੁਤ ਜਲਦੀ ਦਰਜ ਕਰਾ ਰਹੇ ਹਾਂ ਜੀ। ਧੰਨਵਾਦ, ਅਪਡੇਟ ਮਿਲਦੇ ਰਹਿਣਗੇ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।